ਸਤਿਕਾਰਯੋਗ ਸਰੋਤਿਓ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਹੋਏ ਨਿਸ਼ਾਨ ਸਾਹਿਬ ਦੇ ਰੰਗ ਦੀ ਤਬਦੀਲੀ ਬਾਰੇ ਬਹੁਤ ਖੂਬ ਚਰਚਾ ਹੋ ਰਹੀ ਹੈ। ਅਸਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਜ ਸਿੰਘ ਸਾਹਿਬਾਨਾਂ ਨੇ ਇਹ ਆਦੇਸ਼ ਦਿੱਤਾ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਲੱਗੇ ਹੋਏ ਨਿਸ਼ਾਨ ਸਾਹਿਬ ਦਾ ਰੰਗ ਜਿਹੜਾ ਹੈ ਉਹ ਕੇਸਰੀ ਦੀ ਜਗ੍ਹਾ ਜਾਂ ਤੇ ਬਸੰਤੀ ਹੋਣਾ ਚਾਹੀਦਾ ਹੈ ਤੇ ਜਾਂ ਫਿਰ ਸੁਰਮਈ ਹੋਣਾ ਚਾਹੀਦਾ ਹੈ। ਇਹ ਆਦੇਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਪੰਜ ਸਿੰਘ ਸਾਹਿਬਾਨਾਂ ਨੇ ਕਿਸ ਬਿਹਾਵ ਦੇ ਉੱਤੇ ਕੀਤਾ ਗਿਆ, ਕਿਉਂ ਕੀਤਾ ਗਿਆ, ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ। ਆਪ ਜੀ ਨੇ ਵੀਡੀਓ ਦੇ ਅੰਤ ਤੱਕ ਜ਼ਰੂਰ ਰਹਿਣਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਲਾਈਕ ਕਰ ਦੇਣਾ, ਚੈਨਲ ਦੇ ਉੱਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤਾਂ ਜੋ ਗੁਰਬਾਣੀ, ਗੁਰ ਇਤਿਹਾਸ ਤੇ ਚਲੰਤ ਮਾਮਲਿਆਂ ਦੇ ਸੰਬੰਧ ਵਿੱਚ ਆਪ ਜੀ ਤੱਕ ਵੀਡੀਓ ਪਹੁੰਚਦੀਆਂ ਰਹਿ ਸਕਣ। ਸੋ ਗੱਲ ਕਰਦੇ ਹਾਂ ਕਿ ਪਿਛਲੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਹੋਏ ਨਿਸ਼ਾਨ ਸਾਹਿਬ ਦੇ ਰੰਗ ਦੇ ਪ੍ਰਤੀ ਇੱਕ ਆਦੇਸ਼ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ। ਭਾਵੇਂ ਕਿ ਲੋਕਾਂ ਦੀ ਪ੍ਰਤੀਕਿਰਿਆ ਇਸ ਦੇ ਸਬੰਧ ਦੇ ਵਿੱਚ ਵੱਖਰੀ ਵੱਖਰੀ ਹੈ। ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਵੀ ਜਦੋਂ ਤੋਂ ਅਸੀਂ ਹੋਂਦ ਸੰਭਾਲੀ ਹੈ, ਅਸੀਂ ਤੇ ਕੇਸਰੀ ਰੰਗ ਹੀ ਨਿਸ਼ਾਨ ਸਾਹਿਬ ਦਾ ਵੇਖ ਰਹੇ ਹਾਂ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਦਾਅਵੇ ਤੌਰ ਤੇ ਅਧਿਕਾਰਤ ਇਹ ਬਿਆਨ ਨਹੀਂ ਆਇਆ ਵੀ ਆਪਾਂ ਇਸ ਨੂੰ ਕਿਉਂ ਚੇਂਜ ਕੀਤਾ ਗਿਆ। ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਵੱਖ-ਵੱਖ ਚੈਨਲ ਨੇ, ਉਹਨਾਂ ਚੈਨਲਾਂ ਵੱਲੋਂ ਹੀ ਇਹ ਗੱਲ ਪ੍ਰਗਟ ਕਰ ਦਿੱਤੀ ਗਈ ਕਿ ਇਸ ਦਾ ਜਿਹੜਾ ਚੇਂਜ ਹੋਣਾ ਹੈ ਉਹ ਇਸ ਕਰਕੇ ਹੈ ਕਿ ਕੇਸਰੀ ਰੰਗ ਭਗਵਾ ਕਰਨ ਦਾ ਇੱਕ ਪ੍ਰਤੀਕ ਹੈ, ਜੋ ਕਿ ਸਿੱਖੀ ਦੇ ਵਿੱਚ ਪ੍ਰਵਾਨ ਨਹੀਂ ਹੈ। ਪਰੰਤੂ ਉਹਨਾਂ ਚੈਨਲਾਂ ਨੇ ਇਹ ਗੱਲ ਬਿਲਕੁਲ ਵੀ ਪ੍ਰਗਟ ਨਹੀਂ ਕੀਤੀ ਵੀ ਇਹ ਜੋ ਨਿਸ਼ਾਨ ਸਾਹਿਬ ਦਾ ਰੰਗ ਦਾ ਆਦੇਸ਼ ਦਿੱਤਾ ਹੈ ਸਿੰਘ ਸਾਹਿਬਾਨਾਂ ਨੇ, ਇਹ ਤੇ ਉੱਨੀ ਸੌ ਪੈਂਤੀ ਤੇ ਉੱਨੀ ਸੌ ਪੰਤਾਲੀ ਦੇ ਵਿੱਚ ਪ੍ਰਵਾਨਿਤ ਹੋਈ ਰਹਿਤ ਮਰਿਆਦਾ ਦੇ ਵਿੱਚ ਬਕਾਇਦਾ ਪਹਿਲਾਂ ਹੀ ਦਰਜ ਕੀਤਾ ਹੋਇਆ ਹੈ। ਇਹ ਚੈਨਲ ਕਿਸੇ ਨੇ ਵੀ ਪ੍ਰਗਟ ਨਹੀਂ ਕੀਤਾ, ਇਹ ਗੱਲ ਕਿਸੇ ਨੇ ਵੀ ਲੋਕਾਂ ਦੇ ਸਾਹਮਣੇ ਨਹੀਂ ਰੱਖੀ। ਕੇਵਲ ਸਿੰਘ ਸਾਹਿਬਾਨਾਂ ਨੂੰ ਆਮ ਲੋਕਾਂ ਦੇ ਵਿੱਚ ਜਾਂ ਸੰਗਤਾਂ ਦੇ ਵਿੱਚ ਜਾਂ ਸਿੱਖੀ ਦੇ ਵਿਰੋਧੀਆਂ ਦੇ ਵਿੱਚ ਇੱਕ ਹਊਆ ਪੇਸ਼ ਕਰਨ ਦੇ ਵਾਸਤੇ ਵੀ ਪਤਾ ਨਹੀਂ ਕਿਹੜਾ ਕੋਈ ਵੱਡਾ ਆਦੇਸ਼ ਹੋ ਗਿਆ, ਇਹਦੇ ਨਾਲ ਸਿੱਖੀ ਦਾ ਕੀ ਨੁਕਸਾਨ ਹੋਵੇਗਾ, ਇੱਕ ਭੈ ਪੈਦਾ ਕਰਨ ਵਾਸਤੇ ਚੈਨਲਾਂ ਵੱਲੋਂ ਜਿਹੜਾ ਸੀ ਉਹ ਸੋਸ਼ਲ ਮੀਡੀਆ ਦੇ ਉੱਤੇ ਗੱਲ ਜਿਹੜੀ ਸੀ ਉਹ ਫੈਲਾ ਦਿੱਤੀ ਗਈ। ਅਸਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਦਾ ਕੰਮ ਸੀ ਕਿ ਸਿੱਖ ਰਹਿਤ ਮਰਿਆਦਾ ਨੂੰ ਘਰ ਘਰ ਤੱਕ ਪਹੁੰਚਾਉਣਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜ਼ਿੰਮੇਵਾਰੀ ਅਜੇ ਤੱਕ ਨਹੀਂ ਸਾਂਭੀ। ਭਾਵੇਂ ਕਿ ਸਿੱਖ ਰਹਿਤ ਮਰਿਆਦਾ ਨੂੰ ਘਰ ਘਰ ਤੱਕ ਪਹੁੰਚਾਉਣ ਵਾਸਤੇ ਬਹੁਤ ਸਾਰੀਆਂ ਜਥੇਬੰਦੀਆਂ ਉਹਨਾਂ ਨੇ ਇਹ ਬਹੁਤ ਯਤਨ ਕੀਤਾ ਗਿਆ, ਪਰੰਤੂ ਉਤਨੀ ਹੀ ਮਿਕਦਾਰ ਦੇ ਵਿੱਚ, ਉਨੀ ਹੀ ਤੇਜ਼ੀ ਦੇ ਨਾਲ ਜਿਹੜੇ ਸੰਪਰਦਾਇ ਡੇਰੇ ਨੇ ਜਾਂ ਫਿਰ ਹੋਰ ਡੇਰੇਵਾਦ ਨੇ, ਉਹਨਾਂ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਗਿਆ ਸਿੱਖ ਰਹਿਤ ਮਰਿਆਦਾ ਦਾ। ਇੱਥੋਂ ਤੱਕ ਕਿ ਉਸ ਨੂੰ ਇੱਕ ਖਰੜਾ ਜਾਣ ਕੇ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰਿਆ ਗਿਆ। ਖੁਦ ਅਮਰਜੀਤ ਸਿੰਘ ਚਾਵਲਾ ਅਨੰਦਪੁਰ ਸਾਹਿਬ ਤੋਂ ਐਸਜੀਪੀਸੀ ਮੈਂਬਰ, ਉਹਨੇ ਬਕਾਇਦਾ ਟੀਵੀ ਦੇ ਉੱਤੇ ਡਿਬੇਟ ਦੇ ਰਾਹੀਂ ਇਹ ਗੱਲ ਕਹਿ ਦਿੱਤੀ ਗਈ। ਹਾਲਾਂਕਿ ਉਹ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਸੀ, ਉਹਨੇ ਕਹਿ ਦਿੱਤਾ ਵੀ ਇਹ ਖਰੜਾ ਹੈ, ਇਹ ਪ੍ਰਵਾਨਿਤ ਨਹੀਂ ਹੈ। ਹੁਣ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੁਣੇ ਹੋਏ ਜਿਹੜੇ ਨੁਮਾਇੰਦੇ ਨੇ ਉਹ ਇਹ ਗੱਲ ਕਹਿਣ ਤੇ ਫਿਰ ਤੇ ਪੰਥ ਵਾਸਤੇ ਬੜੀ ਔਖੀ ਗੱਲ ਹੈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਾਂਭੀ। ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਜਥੇਬੰਦੀਆਂ ਨੇ ਸਿੱਖ ਰਹਿਤ ਮਰਿਆਦਾ ਨੂੰ ਘਰ ਘਰ ਤੱਕ ਪਹੁੰਚਾਉਣ ਦਾ ਯਤਨ ਕੀਤਾ, ਅੱਡੀ ਚੋਟੀ ਦਾ ਜ਼ੋਰ ਲਾ ਕੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੀ ਸਾਰ ਨਹੀਂ ਪੁੱਛੀ। ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬਿਆ ਦੇ ਵਿੱਚ ਬਹਿਣ ਵਾਸਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਗ੍ਰੰਥੀ ਸਾਹਿਬਾਨ ਚੁਣੇ ਜਾਂਦੇ ਨੇ, ਉਹ ਉਹਨਾਂ ਜਥੇਬੰਦੀਆਂ ਦੇ ਵਿੱਚੋਂ ਨਹੀਂ ਚੁਣੇ ਜਾਂਦੇ। ਹਾਲਾਂਕਿ ਜਿਹੜੇ ਸਿੱਖ ਰਹਿਤ ਮਰਿਆਦਾ ਦੀ ਵਿਰੋਧਤਾ ਕਰਦੇ ਨੇ, ਆ ਪਿਛਲੇ ਦਸ ਬਾਰਾਂ ਦਿਨਾਂ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਰੱਖੇ ਗਏ, ਬਕਾਇਦਾ ਉਹ ਉਹਨਾਂ ਸੰਪਰਦਾਵਾਂ ਦੇ ਵਿੱਚੋਂ ਸਨ, ਉਹਨਾਂ ਡੇਰਿਆਂ ਦੇ ਵਿੱਚੋਂ ਸਨ ਜਿਹੜੇ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਨੂੰ ਨਹੀਂ ਮੰਨਦੇ ਸਨ। ਤੇ ਉਸ ਦਾ ਨਤੀਜਾ ਅੱਜ ਤੀਹ ਜੁਲਾਈ ਵਾਲੇ ਦਿਨ ਅੰਮ੍ਰਿਤ ਵੇਲੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਹੁਕਮਨਾਮਾ ਲੈਣ ਵਕਤ ਸਾਹਮਣੇ ਵੀ ਆ ਗਿਆ। ਤੁਸੀਂ ਸਾਰਿਆਂ ਨੇ ਲਾਈਵ ਸੁਣਿਆ ਹੋਵੇਗਾ ਕਿ ਜਦੋਂ ਹੁਕਮਨਾਮਾ ਸਾਹਿਬ ਲਿਆ ਗਿਆ ਜੈਤਸਰੀ ਕੀ ਵਾਰ ਦੇ ਵਿੱਚੋਂ, ਤੇ ਉਸ ਦੇ ਵਿੱਚ ਸਿੰਘ ਸਾਹਿਬਾਨ ਜਿਹੜੇ ਹੁਣ ਚੁਣੇ ਗਏ ਇੱਕ ਸੰਪਰਦਾਇ ਡੇਰੇ ਦੇ ਵਿੱਚੋਂ, ਉਹਨਾਂ ਨੇ ਦੋ ਵਾਰੀ ਕੇਵਲ ਇੱਕ ਹੁਕਮਨਾਮਾ ਸਾਹਿਬ ਲੈਣ ਦੇ ਵਕਤ ਬੜੀਆਂ ਵੱਡੀਆਂ ਉਕਾਈਆਂ ਕੀਤੀਆਂ ਗਈਆਂ। ਤੇ ਜਦੋਂ ਇਹ ਵੀਡੀਓ ਦੇ ਰਾਹੀਂ ਕਿਸੇ ਵੱਲ ਇਹ ਇਸ਼ਾਰਾ ਕੀਤਾ ਜਾਂਦਾ ਹੈ ਤੇ ਜਿਹੜੇ ਉਹਨਾਂ ਦੇ ਚੇਲੇ ਨੇ, ਉਹਨਾਂ ਦੇ ਭਗਤ ਨੇ, ਉਹਨਾਂ ਦੀ ਲੌਬੀ ਦੇ ਬੰਦੇ ਨੇ, ਤੇ ਉਹ ਖਾਣ ਨੂੰ ਪੈਂਦੇ ਨੇ। ਉਹ ਕਹਿੰਦੇ ਨੇ ਫਿਰ ਕੀ ਹੋ ਗਿਆ, ਮਨੁੱਖ ਹੈ, ਗਲਤੀ ਹੋ ਜਾਂਦੀ ਹੈ। ਪਰ ਯਾਦ ਰੱਖਣ ਯੋਗ ਬਾਤ ਹੈ ਵੀ ਉਹਨਾਂ ਨੂੰ ਹੁਕਮਨਾਮਾ ਸਾਹਿਬ ਲੈਣ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਂਭ ਸੰਭਾਲ ਦੇ ਵਾਸਤੇ ਨਿਯੁਕਤ ਕੀਤਾ ਗਿਆ ਹੈ, ਤੇ ਜੇਕਰ ਉਹ ਜ਼ਿੰਮੇਵਾਰੀ ਨਹੀਂ ਨਿਭਾ ਸਕਦੇ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਫਿਰ ਉਹਨਾਂ ਨੂੰ ਉੱਥੇ ਸਿੰਘ ਸਾਹਿਬਾਨ ਗ੍ਰੰਥੀ ਸਿੰਘ ਦਾ ਦਰਜਾ ਦਿੰਦੀ ਹੈ? ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਆਪਣਾ ਚਲਾਇਆ ਹੋਇਆ ਬੜੇ ਲੰਬੇ ਸਮੇਂ ਤੋਂ ਕਾਲਜ ਹੈ, ਸ਼ਹੀਦ ਸਿੱਖ ਮਿਸ਼ਨਰੀ ਕਾਲਜ, ਪਰ ਉਹਦੇ ਵਿੱਚੋਂ ਜਿਹੜੇ ਗ੍ਰੰਥੀ ਤਿਆਰ ਕੀਤੇ ਜਾਂਦੇ ਨੇ ਉਹਨਾਂ ਨੂੰ ਦਰਬਾਰ ਸਾਹਿਬ ਹੈੱਡ ਗ੍ਰੰਥੀ ਜਾਂ ਗ੍ਰੰਥੀ ਦੇ ਲਿਬਾਸ ਤੇ ਬਿਲਕੁਲ ਨਿਯੁਕਤੀ ਉਹਨਾਂ ਵੱਲੋਂ ਨਹੀਂ ਕੀਤੀ ਜਾਂਦੀ ਹੈ। ਇਹ ਸਾਡੀ ਬੜੀ ਵੱਡੀ ਘਾਟ ਹੈ। ਹੁਣ ਅਸੀਂ ਲੋਕਾਂ ਤੱਕ ਪਹਿਲੀ ਗੱਲ ਤੇ ਨਿਸ਼ਾਨ ਸਾਹਿਬ ਦੀ ਮਹੱਤਤਾ ਕੀ ਹੈ ਉਸ ਨੂੰ ਨਹੀਂ ਪਹੁੰਚਾ ਸਕੇ, ਤੇ ਆਪਾਂ ਨਿਸ਼ਾਨ ਸਾਹਿਬ ਦੇ ਰੰਗਾਂ ਦੇ ਵਿੱਚ ਸਿੱਖ ਸੰਗਤ ਨੂੰ ਉਲਝਾ ਕੇ ਰੱਖ ਦਿੱਤਾ।
ਇਹਦੀ ਗੱਲ ਵੀ ਆਪਾਂ ਅੱਗੇ ਜਾ ਕੇ ਕਰਾਂਗੇ ਕਿ ਕਿਉਂ ਉਲਝਾਇਆ ਗਿਆ ਹੈ। ਹੁਣ ਨਿਸ਼ਾਨ ਸਾਹਿਬ ਦਾ ਜਿਹੜਾ ਅਰਥ ਸੀਗਾ, ਜਿਹੜਾ ਗੁਰਦੁਆਰੇ ਸਾਹਿਬ ਦੇ ਅੰਦਰ ਲੱਗਾ ਹੋਇਆ ਹੈ ਔਰ ਬੜਾ ਉੱਚਾ ਲਗਾਇਆ ਜਾਂਦਾ ਹੈ, ਉਹ ਇਸ ਕਰਕੇ ਲਗਾਇਆ ਜਾਂਦਾ ਹੈ ਕਿ ਕੋਈ ਦੂਰੋਂ ਉਸ ਨਿਸ਼ਾਨ ਨੂੰ ਵੇਖ ਕੇ ਆਪਣੇ ਮਨ ਦੇ ਵਿੱਚ ਇਹ ਤਸੱਲੀ ਕਰੇ ਕਿ ਮੈਂ ਇਸ ਸਥਾਨ ਦੇ ਉੱਤੇ ਜਾਵਾਂਗਾ, ਮੈਨੂੰ ਰਹਿਣ ਵਾਸਤੇ ਕਮਰਾ ਮਿਲੇਗਾ, ਮੈਨੂੰ ਖਾਣ ਵਾਸਤੇ ਪ੍ਰਸ਼ਾਦਾ ਮਿਲੇਗਾ, ਮੈਨੂੰ ਰਾਤ ਕੱਟਣ ਵਾਸਤੇ ਇੱਥੇ ਸਥਾਨ ਮਿਲ ਜਾਏਗਾ, ਰੋਗੀਆਂ ਦੇ ਵਾਸਤੇ ਦਵਾਖਾਨਾ ਦਵਾ ਦਾਰੂ ਵਾਸਤੇ ਹੈ, ਪੜ੍ਹਨ ਵਾਲੇ ਲੋਕਾਂ ਵਾਸਤੇ ਉਹ ਲਾਇਬ੍ਰੇਰੀ ਹੈ, ਗਿਆਨ ਦਾ ਸੋਮਾ ਹੈ ਤੇ ਸਭ ਤੋਂ ਵੱਡਾ ਅਧਿਆਤਮਿਕ ਖੋਜੀਆਂ ਦੇ ਵਾਸਤੇ ਉਹ ਸਤ ਸੰਗਤ ਦਾ ਇੱਕ ਸਰੋਵਰ ਹੈ। ਅਸੀਂ ਇਹ ਨਹੀਂ ਸਮਝਾ ਸਕੇ ਵੀ ਨਿਸ਼ਾਨ ਸਾਹਿਬ ਇਸ ਕਰਕੇ ਲਿਜਾਇਆ ਜਾਂਦਾ ਵੀ ਦੂਰੋਂ ਮਨੁੱਖ ਵੇਖ ਕੇ ਉਸ ਸਥਾਨ ਦੇ ਉੱਤੇ ਆ ਜਾਵੇ। ਪਰ ਅਸੀਂ ਕੀ ਕੀਤਾ? ਅਸੀਂ ਉਹਨਾਂ ਨੂੰ ਉਲਝਣਾਂ ਦੇ ਵਿੱਚ ਪਾ ਦਿੱਤਾ। ਅਸੀਂ ਨਿਸ਼ਾਨ ਸਾਹਿਬ ਦੇ ਥੜੇ ਦੇ ਉੱਤੇ ਦੀਵੇ ਜਗਾਉਣੇ ਸ਼ੁਰੂ ਕਰ ਦਿੱਤੇ, ਮੱਥੇ ਟੇਕਣੇ ਸ਼ੁਰੂ ਕਰ ਦਿੱਤੇ, ਪਰਿਕਰਮਾ ਸ਼ੁਰੂ ਕਰ ਦਿੱਤੀਆਂ। ਉਹ ਕਾਰਨ ਕੀ ਸੀ ਵੀ ਅਸੀਂ ਉਹਨਾਂ ਨੂੰ ਦੱਸ ਹੀ ਨਹੀਂ ਸਕੇ ਵੀ ਨਿਸ਼ਾਨ ਸਾਹਿਬ ਕਿਉਂ ਲਗਾਇਆ ਜਾਂਦਾ ਹੈ। ਸਾਡੀ ਇਹ ਬੜੀ ਬਦਕਿਸਮਤੀ ਹੈ ਕਿ ਅਸੀਂ ਇਸ ਗੱਲ ਦਾ ਪ੍ਰਚਾਰ ਨਹੀਂ ਕਰ ਸਕੇ, ਨੌਜਵਾਨ ਪੀੜ੍ਹੀ ਨੂੰ ਨਹੀਂ ਦੱਸ ਸਕੇ, ਬਜ਼ੁਰਗਾਂ ਨੂੰ ਨਹੀਂ ਦੱਸ ਸਕੇ ਤੇ ਅੱਜ ਸਾਡੀ ਹਾਲਾਤ ਇਹ ਬਣ ਗਈ ਹੈ ਤੇ ਅੱਜ ਰੰਗ ਦੇ ਉੱਤੇ ਹੀ ਇੱਕ ਬੜਾ ਵੱਡਾ ਵਿਵਾਦ ਜਿਹੜਾ ਹੈ ਉਹ ਖਲੋ ਗਿਆ ਹੈ। ਅਸਲ ਦੇ ਵਿੱਚ ਜਦੋਂ ਆਪਾਂ ਰਹਿਤ ਮਰਿਆਦਾ ਨੂੰ ਪੜ੍ਹਦੇ ਹਾਂ ਤੇ ਰਹਿਤ ਮਰਿਆਦਾ ਦੇ ਵਿੱਚ ਉਸ ਵਕਤ ਵੀ ਇਹ ਗੱਲ ਦਰਜ ਕਰ ਦਿੱਤੀ ਗਈ ਹੈ ਕਿ ਨਿਸ਼ਾਨ ਸਾਹਿਬ ਉੱਚੀ ਥਾਂ ਦੇ ਉੱਤੇ ਲਗਾਇਆ ਜਾਣਾ ਚਾਹੀਦਾ ਹੈ, ਭਾਵ ਉੱਚਾ ਲਗਾਉਣਾ ਚਾਹੀਦਾ ਹੈ। ਫਿਰ ਉਹਦਾ ਰੰਗ ਜਿਹੜਾ ਹੈ ਉਹ ਸੁਰਮਈ ਤੇ ਜਾਂ ਫਿਰ ਬਸੰਤੀ ਹੋਣਾ ਚਾਹੀਦਾ ਹੈ ਤੇ ਉਸ ਦੇ ਸਭ ਤੋਂ ਉੱਪਰ ਭਾਲਾ ਤੇ ਜਾਂ ਫਿਰ ਖੰਡਾ ਜਿਹੜਾ ਹੈ ਉਹ ਲੱਗਾ ਹੋਣਾ ਚਾਹੀਦਾ ਹੈ। ਇਹ ਨਿਸ਼ਾਨ ਸਾਹਿਬ ਦੀ ਬਣਤਰ ਹੈ ਤੇ ਉਹਦੇ ਰੰਗ ਦਾ ਹੈ। ਇਹਦੇ ਵਿੱਚੋਂ ਵੀ ਬਹੁਤ ਸਾਰੇ ਸੱਜਣ ਇਸ ਗੱਲ ਦੇ ਉੱਤੇ ਵੀ ਸਹਿਮਤ ਹੈ ਕਿ ਜਿਹੜਾ ਸੁਰਮਈ ਰੰਗ ਹੈ ਉਹੀ ਅਸਲ ਦੇ ਵਿੱਚ ਰੰਗ ਹੈ, ਬਸੰਤੀ ਰੰਗ, ਕੇਸਰੀ ਰੰਗ ਜਾਂ ਹੋਰ ਰੰਗ ਜਿਹੜੇ ਨੇ ਉਹ ਰੰਗ ਭਗਵਾ ਕਰਨ ਦੇ ਰੰਗ ਨੇ। ਸੋ ਆਪ ਜੀ ਦਾ ਕਿਹੋ ਜਿਹਾ ਵਿਚਾਰ ਹੈ ਕਿ ਨਿਸ਼ਾਨ ਸਾਹਿਬ ਦਾ ਰੰਗ ਜਿਹੜਾ ਹੈ ਉਹ ਸੁਰਮਈ ਹੋਣਾ ਚਾਹੀਦਾ ਹੈ, ਕੇਸਰੀ ਹੋਣਾ ਚਾਹੀਦਾ ਹੈ ਜਾਂ ਬਸੰਤੀ ਹੋਣਾ ਚਾਹੀਦਾ ਹੈ ਜਾਂ ਫਿਰ ਹੋਰ ਕਿਸੇ ਰੰਗ ਦਾ ਹੋਣਾ ਚਾਹੀਦਾ ਹੈ? ਆਪ ਜੀ ਨੇ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਵਿਚਾਰ ਜ਼ਰੂਰ ਦੇਣਾ ਸੁਹਿਰਦੇ ਤਰੀਕੇ ਦੇ ਨਾਲ, ਤਾਂ ਜੋ ਸੰਗਤਾਂ ਤੱਕ ਇਹ ਖੁੱਲ੍ਹ ਕੇ ਵਿਚਾਰ ਆ ਸਕੇ। ਤੇ ਸਭ ਤੋਂ ਵੱਡੀ ਗੱਲ ਕਿ ਸਾਨੂੰ ਸਾਨੂੰ ਜਿਹੜਾ ਹੈ ਉਹ ਰਹਿਤ ਮਰਿਆਦਾ ਦੇ ਅਕੋਰਡਿੰਗ ਹਰ ਇੱਕ ਕੰਮ ਕਰਨਾ ਹੈ। ਤੇ ਸਾਡੀ ਬਕਾਇਦਾ ਰਹਿਤ ਮਰਿਆਦਾ ਦੇ ਵਿੱਚ ਅੱਜ ਤੋਂ ਅੱਸੀ ਸਾਲ ਪਹਿਲਾਂ ਇਹ ਸਾਰੀਆਂ ਗੱਲਾਂ ਦਰਜ ਕੀਤੀਆਂ ਹੋਈਆਂ ਨੇ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਿੰਘ ਸਾਹਿਬਾਨ ਉਸ ਗੱਲ ਨੂੰ ਹੀ ਰਿਪੀਟ ਕਰ ਰਹੇ ਨੇ। ਹਾਲਾਂਕਿ ਉਹਨਾਂ ਦੀ ਜ਼ਿੰਮੇਵਾਰੀ ਤੇ ਇਹ ਬਣਦੀ ਆ ਕਿ ਜਿਹੜੀ ਪੈਂਤੀ ਕੁ ਪੇਜਾਂ ਦੀ ਰਹਿਤ ਮਰਿਆਦਾ ਹੈ, ਉਹਦੇ ਵਿੱਚ ਜਿਹੜੀ ਇੱਕ ਇੱਕ ਗੱਲ ਲਿਖੀ ਹੋਈ ਹੈ, ਉਸ ਹਰੇਕ ਇੱਕ ਇੱਕ ਗੱਲ ਨੂੰ ਉਹ ਲਾਗੂ ਕਰਵਾਵੇ, ਨਾ ਕਿ ਉਹਦੇ ਵਿੱਚੋਂ ਕੁਝ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਆਦੇਸ਼ ਦੇ ਰੂਪ ਦੇ ਵਿੱਚ ਦੇ ਕੇ ਇੱਕ ਹਊਆ ਜਿਹੜਾ ਹੈ ਉਹ ਸਿੱਖ ਸੰਗਤਾਂ ਵਿੱਚ ਜਾਂ ਫਿਰ ਭਰਮ ਜਿਹੜਾ ਹੈ ਉਹ ਪੈਦਾ ਕੀਤਾ ਜਾ ਸਕੇ। ਸਾਡੀ ਰਹਿਤ ਮਰਿਆਦਾ ਉਹਨੂੰ ਪ੍ਰਚਾਰਿਆ ਜਾਵੇ ਤੇ ਸਿੱਖ ਰਹਿਤ ਮਰਿਆਦਾ ਦੇ ਵਿੱਚ ਹੋਰ ਬਹੁਤ ਸਾਰੇ ਨੁਕਤੇ ਨੇ ਜਿਹੜੇ ਵਿਚਾਰਨ ਵਾਲੇ ਨੇ। ਜਿਹੜੇ ਸਿੱਖ ਵਿਰੋਧੀ ਤਾਕਤਾਂ, ਸੰਪਰਦਾਈ ਡੇਰੇ ਜਿਹੜੇ ਨੇ, ਉਹ ਰਹਿਤ ਮਰਿਆਦਾ ਨੂੰ ਨਹੀਂ ਮੰਨਦੇ ਤੇ ਆਪਣੀ ਵੱਖਰੀ ਵੱਖਰੀ ਰਹਿਤ ਮਰਿਆਦਾ ਲੈ ਕੇ ਚੱਲਦੇ ਨੇ। ਉਹਨਾਂ ਦੇ ਉੱਤੇ ਵੀ ਜ਼ਰੂਰ ਸ਼ਿਕੰਜਾ ਕੱਸਿਆ ਜਾਵੇ ਕਿ ਜਾਂ ਤੇ ਫਿਰ ਉਹ ਰਹਿਤ ਮਰਿਆਦਾ ਨੂੰ ਮੰਨਣ ਤੇ ਜਾਂ ਫਿਰ ਉਹ ਬਿਲਕੁਲ ਸਪਸ਼ਟ ਕਰ ਦੇਣ ਵੀ ਅਸੀਂ ਅਕਾਲ ਤਖਤ ਤੋਂ ਬਾਗੀ ਹਾਂ। ਹੁਣ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਇਹ ਆਦੇਸ਼ ਦਿੱਤਾ ਗਿਆ, ਤੁਹਾਨੂੰ ਕੀ ਲੱਗਦਾ ਹੈ ਵੀ ਹੁਣ ਇਹ ਮਸਲੇ ਜਿਹੜੇ ਇਕੱਠੇ ਕੀਤੇ ਜਾ ਰਹੇ ਨੇ, ਉਭਾਰੇ ਜਾ ਰਹੇ ਨੇ, ਉਹਦਾ ਕਾਰਨ ਕੀ ਹੈ? ਤੁਸੀਂ ਕਮੈਂਟ ਸੈਕਸ਼ਨ ਵਿੱਚ ਵੀ ਦੇ ਸਕਦੇ ਹੋ। ਮੇਰਾ ਵਿਚਾਰ ਤੇ ਇਹ ਹੈ ਕਿ ਅਗਸਤ ਮਹੀਨਾ ਕੱਲ੍ਹ ਚੜ੍ਹ ਜਾਣਾ ਹੈ, ਉਸ ਤੋਂ ਉਪਰੰਤ ਕੁਝ ਮਹੀਨੇ ਅਗਸਤ, ਸਤੰਬਰ, ਅਕਤੂਬਰ, ਨਵੰਬਰ, ਚਾਰ ਮਹੀਨੇ ਨੇ। ਦਸੰਬਰ ਚਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਤੇ ਜਿਹੜੀ ਹੁਣ ਕਾਬਜ਼ ਧਿਰ ਹੈ ਉਹ ਹਰ ਹਾਲਤ ਵਿੱਚ ਆਪਣੀ ਕੁਝ ਸ਼ਾਖ ਸਿੱਖ ਸੰਗਤਾਂ ਵਿੱਚ ਬਣਾ ਕੇ ਤੇ ਮੁੜ ਕਾਬਜ਼ ਹੋਣਾ ਚਾਹੁੰਦੀ ਹੈ ਚੋਣਾਂ ਦੇ ਰਾਹੀਂ। ਮੇਰਾ ਤੇ ਇਹ ਵਿਚਾਰ ਹੈ, ਬਾਕੀ ਤੁਹਾਡਾ ਕੀ ਵਿਚਾਰ ਹੈ ਤੁਸੀਂ ਵੀ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਨੀ ਅਤੇ ਆਪਣੇ ਵਿਚਾਰ ਜਿਹੜੇ ਨੇ ਉਹ ਜ਼ਰੂਰ ਦੇਣੇ। ਸੋ ਅਸੀਂ ਵੱਧ ਤੋਂ ਵੱਧ ਖਾਸ ਤੌਰ ਤੇ ਸਿੰਘ ਸਾਹਿਬ ਨੂੰ, ਜੋ ਪੰਜ ਸਿੰਘ ਸਾਹਿਬਾਨ ਨੇ ਜਾਂ ਜਥੇਦਾਰ ਨੇ ਜਾਂ ਸ਼੍ਰੋਮਣੀ ਕਮੇਟੀ ਦਾ ਹਰੇਕ ਮੁਲਾਜ਼ਮ ਜਾਂ ਹਰੇਕ ਸਿੱਖ ਜਿਹੜਾ ਹੈ, ਇੱਥੋਂ ਤੱਕ ਕਿ ਉਹਦੇ ਘਰ ਦੇ ਵਿੱਚ ਰਹਿਤ ਮਰਿਆਦਾ ਹੋਣੀ ਜ਼ਰੂਰੀ ਹੈ ਤੇ ਉਹਨੂੰ ਆਪਣੇ ਜਨਮ ਤੋਂ ਲੈ ਕੇ ਮਰਨ ਤੱਕ ਜੋ ਉਹਦੇ ਵਿੱਚ ਦਰਜ ਹੈ ਵੀ ਕੀ ਕੀ ਕਰਨਾ ਹੈ, ਉਹਦੇ ਇਨ ਬਿਨ ਸਾਨੂੰ ਜਿਹੜਾ ਹੈ ਉਹ ਚੱਲਣਾ ਚਾਹੀਦਾ ਹੈ। ਬੜੀ ਬਦਕਿਸਮਤੀ ਹੈ ਸਾਡੀ ਕਿ ਅਸੀਂ ਉਸ ਰਹਿਤ ਮਰਿਆਦਾ ਨੂੰ ਦਰਬਾਰ ਸਾਹਿਬ ਦੇ ਵਿੱਚ ਵੀ ਨਹੀਂ ਲਾਗੂ ਕਰ ਸਕੇ। ਤੁਸੀਂ ਅਰਦਾਸੀ ਸਿੰਘਾਂ ਦੇ ਕੋਲੋਂ ਰੋਜ਼ ਅਰਦਾਸ ਸੁਣਦੇ ਹੋ ਦਰਬਾਰ ਸਾਹਿਬ ਤੋਂ। ਮੈਂ ਕਿੰਤੂ ਪਰੰਤੂ ਨਹੀਂ ਕਰਦਾ, ਕਿਉਂਕਿ ਕੁਝ ਲੋਕ ਕਹਿੰਦੇ ਨੇ ਵੀ ਇਹ ਫਾਲਤੂ ਦਾ ਕਿੰਤੂ ਪਰੰਤੂ ਹੈ, ਪਰ ਤੁਸੀਂ ਵੇਖਿਆ ਹੋਵੇਗਾ ਉੱਥੇ ਅਰਦਾਸ ਦੇ ਵਿੱਚ ਦਰਸ਼ਨ ਦੀਦਾਰ, ਦਰਸ਼ਨ ਸ਼ਬਦ ਵਾਧੂ ਲਾਇਆ ਜਾਂਦਾ ਹੈ ਔਰ ਅਖੀਰ ਦੇ ਵਿੱਚ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਤੇ ਦਰਬਾਰ ਸਾਹਿਬ ਅਰਦਾਸ ਹੁੰਦੀ ਹੈ ਮੱਤ ਪੱਤ ਦਾ ਰਾਖਾ।
ਹਾਲਾਂਕਿ ਮੱਤ ਦਾ ਰਾਖਾ ਜਿਹੜਾ ਹੈ ਨਾ, ਉਹ ਰਹਿਤ ਮਰਿਆਦਾ ਵਿੱਚ ਛਪੀ ਹੋਈ ਜਿਹੜੀ ਅਰਦਾਸ ਹੈ ਉਹ ਸ਼ਬਦ ਹੈ। ਵਾਧੂ ਸ਼ਬਦ ਜਿਹੜੇ ਨੇ ਉਹ ਦਰਬਾਰ ਸਾਹਿਬ ਦੇ ਵਿੱਚੋਂ ਹੀ ਅਰਦਾਸੀਆ ਸਿੰਘ ਪੜ੍ਹਦਾ ਹੈ, ਤੇ ਫਿਰ ਆਪਾਂ ਇਸ ਅਰਦਾਸ ਨੂੰ ਆਮ ਗੁਰਦੁਆਰਿਆਂ ਵਿੱਚ ਜਾਂ ਹੋਰ ਥਾਵਾਂ ਦੇ ਉੱਤੇ ਕਿਵੇਂ ਲਾਗੂ ਕਰ ਸਕਦੇ ਹਾਂ ਜਾਂ ਸਿੱਖ ਰਹਿਤ ਮਰਿਆਦਾ ਨੂੰ ਕਿਵੇਂ ਲਾਗੂ ਕਰ ਸਕਦੇ ਹਾਂ। ਸੋ ਮੇਰੀ ਬੇਨਤੀ ਹੈ ਕਿ ਸਾਨੂੰ ਰੰਗਾਂ ਦੇ ਝਗੜੇ ਤੋਂ ਪਰਾਂ ਹੋ ਕਰਕੇ ਅਸਲ ਮਕਸਦ ਸਿੱਖੀ ਦਾ ਕੀ ਹੈ ਉੱਥੇ ਤੱਕ ਗੱਲ ਪਹੁੰਚਾਉਣੀ ਚਾਹੀਦੀ ਹੈ। ਰੰਗ ਸੁਰਮਈ ਹੋਵੇ ਜਾਂ ਰੰਗ ਬਸੰਤੀ ਹੋਵੇ, ਜੋ ਸਿੱਖ ਰਹਿਤ ਮਰਿਆਦਾ ਦੇ ਵਿੱਚ ਦਰਜ ਕੀਤਾ ਹੋਇਆ ਹੈ ਉਹਨੂੰ ਪ੍ਰਵਾਨ ਕਰਦਿਆਂ ਹੋਇਆਂ ਸਾਨੂੰ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।